ਕੀਤੀ ਸੀ
ਜੀ।
ਸ਼ਾਦੀ ਹੋਣ ਤੋਂ ਉਪਰੰਤ ਜਦੋਂ ਲੜਕੀ ਦੀ ਡੋਲੀ, ਲੜਕੀ ਦੀ ਸ਼ਾਦੀ ਜਲੰਧਰ ਹੋਈ ਸੀ, ਜਲੰਧਰ ਨੂੰ ਰਵਾਨਾ ਕਰਕੇ ਪੇਰੈਂਟਸ ਆਪਣੇ ਘਰ ਨੂੰ ਸਰਹੰਦ ਵਾਪਸ ਆ ਰਹੇ ਸੀ। ਜਦੋਂ ਉਹ ਸਰਹੰਦ ਵਾਪਸ ਆ ਰਹੇ ਸੀ ਤਾਂ ਲੁਧਿਆਣੇ ਤੋਂ ਅਪਰੋਕਸੀਮੇਟਲੀ ਪੰਜ ਸੱਤ ਕਿਲੋਮੀਟਰ ਤੇ ਇਹ ਘਟਨਾ ਵਾਪਰੀ। ਇੱਕ ਟਰਾਲਾ ਰਾਜਸਥਾਨ ਨੰਬਰ ਦਾ ਜਾ ਰਿਹਾ ਸੀ, ਜੋ ਕਿ ਉਸਨੇ ਥੋੜਾ ਸਾਈਡ ਤੇ ਕਰਿਆ ਤੇ ਗੱਡੀ ਦੇ ਨਾਲ ਟਕਰਾਇਆ, ਤੇ ਗੱਡੀ ਦੇ ਨਾਲ ਟਕਰਾਉਣ ਦੇ ਨਾਲ ਜਿਹੜਾ ਉਹ ਟਰਾਲਾ ਸੀ, ਉਹ ਸਾਡੇ ਉਸ ਗੱਡੀ ਦੇ ਵਿੱਚ ਪੰਜ ਸਵਾਰੀਆਂ ਸੀ, ਇੱਕ ਲੜਕੀ ਜਿਸ ਦੀ ਸ਼ਾਦੀ ਸੀ ਤੇ ਉਸਦੇ ਮਾਤਾ ਪਿਤਾ, ਚਾਚਾ ਚਾਚੀ ਤੇ ਉਹ ਲੜਕੀ ਜਿਹਦੀ ਸ਼ਾਦੀ ਸੀ ਉਹਦੀ ਨਾਨੀ, ਚਾਚੀ ਨਾਨੀ,
ਠੀਕ ਹੈ, ਠੀਕ ਹੈ, ਚਾਚੀ ਨਾਨੀ, ਠੀਕ ਹੈ
ਉਹਨਾਂ ਵਿੱਚੋਂ ਤਿੰਨ ਦੀ ਹਾਲਾਤ ਇੰਨੀ ਕੁ ਗੰਭੀਰ ਸੀ ਕਿ ਉਹ ਜਾਂ ਤਾਂ ਮੌਕੇ ਤੇ ਹੀ ਦਮ ਤੋੜ ਗਏ ਜਾਂ ਹਸਪਤਾਲ ਪਹੁੰਚਦੇ ਪਹੁੰਚਦੇ ਦਮ ਤੋੜ ਗਏ।
ਜੀ ਠੀਕ ਹੈ।
ਇਹਨਾਂ ਦੇ ਪਿੱਛੇ ਬਾਕੀ ਗੱਡੀਆਂ ਵੀ ਸੀ, ਪਰ ਉਸ ਵਕਤ ਜੋ ਮਾਹੌਲ ਸੀਗਾ ਇੰਨਾ ਦਇਨੀय ਸੀਗਾ ਕਿ ਉਹਨਾਂ ਨੂੰ ਮਰੀਜ਼ਾਂ ਨੂੰ ਬਚਾਉਣ ਦੇ ਵਿੱਚ ਸਾਰੇ ਜੁਟੇ ਹੋਏ ਸੀ।
ਹੂੰ ਠੀਕ ਹੈ।
ਤੇ ਉੱਥੇ ਜਿੱਥੇ ਤਿੰਨ ਦੀ ਮੌਤ ਹੋਈ ਤੇ ਦੋ ਹਜੇ ਜੇਰੇ ਇਲਾਜ ਲੁਧਿਆਣੇ ਦੇ ਵਿੱਚ ਦਾਖਲ ਨੇ ਹਸਪੀਟਲ ਦੇ ਵਿੱਚ।
ਜੀ।
ਉਸ ਤੋਂ ਇਲਾਵਾ ਗੱਡੀ ਦੇ ਵਿੱਚੋਂ ਜੋ ਸਮਾਨ ਸੀ, ਜੋ ਉਹਨਾਂ ਦੇ ਪਰਿਵਾਰਕ ਮੈਂਬਰਸ, ਲੜਕੀ ਦੇ ਮਾਮਾ ਨਰੇਸ਼ ਅਰੋੜਾ ਜੀ ਨਾਲ ਗੱਲਬਾਤ ਕਰਕੇ ਪਤਾ ਲੱਗਿਆ, ਜਦੋਂ ਅਸੀਂ ਵੀ ਮੌਕੇ ਤੇ ਉੱਥੇ ਹਸਪਤਾਲ ਪਹੁੰਚੇ, ਵਿਆਹ ਦੇ ਵਿੱਚ ਵੀ ਅਸੀਂ ਸ਼ਾਮਲ ਸੀ, ਸਾਡੇ ਪੜੋਸੀ ਨੇ, ਤੇ ਉਹਦੇ ਵਿੱਚੋਂ ਜਿਹੜੇ ਸ਼ਗਨਾਂ ਦੇ ਲਿਫਾਫਿਆਂ ਵਾਲਾ ਬੈਗ ਉਹ ਮਿਸ ਸੀ,
ਹੂੰ ਜੀ, ਹੂੰ ਠੀਕ ਹੈ,
ਸੋਨਾ ਸੀ ਉਹਨਾਂ ਦੇ ਉਤਾਰਿਆ ਗਿਆ ਸੀ, ਇੱਕ ਐਪਲ ਦਾ ਐਪਲ ਦਾ ਤੇਰਾਂ ਫੋਨ ਸੀ ਉਹ ਸੀ, ਉਸ ਤੋਂ ਇਲਾਵਾ ਤਿੰਨ ਚਾਰ ਲੱਖ ਰੁਪਏ ਦੀ ਤਿੰਨ ਲੱਖ ਰੁਪਏ ਦੀ ਨਗਦੀ ਸੀ, ਉਹ ਵੀ ਉਹਨਾਂ ਦੇ ਕੋਲ ਸੀ।
ਠੀਕ ਹੈ, ਠੀਕ ਹੈ, ਹੂੰ ਜੀ।
ਜਦੋਂ ਕਿ ਉਸ ਸਮੇਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਵਾਚ ਕਰਿਆ ਗਿਆ, ਕਿਉਂਕਿ ਉਸ ਸਮੇਂ ਮਾਹੌਲ ਹੀ ਕੁਝ ਇਸ ਤਰ੍ਹਾਂ ਦਾ ਸੀ ਕਿ ਆਪਾਂ ਸੋਚ ਹੀ ਨਹੀਂ ਸਕਦੇ, ਪੈਸੇ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਪਰ ਜਦੋਂ ਬੰਦਾ ਬਚਾਉਣ ਦੇ ਵਿੱਚ ਲੱਗੇ ਹੋਏ ਸੀ ਸਾਰੇ, ਪਰ ਨਹੀਂ ਬਚਾ ਪਾਏ।
ਹੂੰ ਠੀਕ ਹੈ, ਹੂੰ ਠੀਕ ਹੈ, ਮੈਂ ਮੈਂ ਤੁਹਾਡੀ ਗੱਲ ਸਮਝ ਗਿਆ। ਬੇਸਿਕਲੀ ਤੁਸੀਂ ਇਹ ਸਮਝਾਉਣਾ ਚਾਹ ਰਹੇ ਹੋ, ਡੈਫੀਨਿਟਲੀ ਮੈਨੂੰ ਲੱਗਦਾ ਕਿ ਆਲਰੇਡੀ ਲੋਕਾਂ ਨੂੰ ਇਹ ਗੱਲ ਦਰਸ਼ਕ ਵੀ ਜਾਣਦੇ ਆ ਕਿ ਜਦੋਂ ਕੋਈ ਘਟਨਾ ਵਾਪਰੀ ਹੁੰਦੀ ਹੈ ਤਾਂ ਹਫੜਾ ਦਫੜੀ ਇੰਨੀ ਜ਼ਿਆਦਾ ਹੁੰਦੀ ਹੈ, ਖਾਸ ਤੌਰ ਤੇ ਜਿਹੜੇ ਨਾਲ ਪਰਿਵਾਰ ਦੇ ਲੋਕ ਹੋਣ ਤਾਂ ਉਹਨਾਂ ਦੀ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਕਿਵੇਂ ਬਚਾਇਆ ਜਾ ਸਕੇ। ਠੀਕ ਹੈ, ਪੈਸੇ ਹੈਗੇ ਨੇ ਜਾਂ ਹੋਰ ਨਕਦੀ ਪਈ ਹੈ, ਕੋਈ ਪਰਵਾਹ ਨਹੀਂ। ਮੈਂ ਇਹ ਵੀ ਕਹਿ ਰਿਹਾ ਕਿ ਪਰਿਵਾਰ ਨੂੰ ਜਿੰਨਾ ਵੱਡਾ ਘਾਟਾ ਇਹਨਾਂ ਪਰਿਵਾਰਕ ਮੈਂਬਰਾਂ ਦੇ ਦੁਨੀਆ ਤੋਂ ਜਾਣ ਦੇ ਨਾਲ ਪਿਆ ਏ, ਉਹ ਪੰਦਰਾਂ ਤੋਲੇ ਸੋਨੇ ਜਾਂ ਫਿਰ ਪੰਜ ਸੱਤ ਲੱਖ ਰੁਪਏ ਕੈਸ਼ ਦੇ ਨਾਲ ਨਹੀਂ ਪਿਆ ਹੋਏਗਾ। ਉਹ ਡੈਫੀਨਿਟਲੀ ਗੱਲ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਤੁਹਾਡੇ ਕੋਲ ਵਾਪਸ ਆਉਣਾ ਗੁਲਸ਼ਨ ਜੀ, ਆਪਾਂ ਬਾਕੀ ਮਹਿਮਾਨਾਂ ਦਾ ਰੁਖ ਕਰ ਲਈਏ। ਪ੍ਰੋਫੈਸਰ ਮਨਜੀਤ ਸਿੰਘ ਜੀ, ਇਸ ਪੂਰੇ ਕੇਸ ਨੂੰ ਕਿਵੇਂ ਦੇਖਿਆ ਜਾਵੇ? ਮੈਂ ਦੋ ਤਸਵੀਰਾਂ ਹੋਰ ਵੀ ਦਿਖਾਈਆਂ, ਕਦੇ ਇੱਥੇ ਸੇਬ ਚੋਰੀ ਹੋ ਜਾਂਦੇ ਨੇ, ਕਦੇ ਇੱਥੇ ਕੋਈ ਬੂਟ ਚੱਕ ਕੇ ਭੱਜ ਰਿਹਾ ਹੁੰਦਾ ਹੈ, ਔਰ ਇਹ ਪੰਜਾਬੀ ਵੀ ਹੈਗੇ ਨੇ। ਹੁਣ ਬਹੁਤੇ ਲੋਕ ਸ਼ਾਇਦ ਕਹਿ ਰਹੇ ਹੋਣ ਕਿ ਨਹੀਂ, ਇਹ ਹੋ ਸਕਦਾ ਇਹ ਘਟਨਾਕ੍ਰਮ ਕਿਸੇ ਹੋਰ ਨੇ, ਕੋਈ ਹੋਰ ਪ੍ਰਵਾਸੀ ਹੋਵੇ, ਉਹਨਾਂ ਨੇ ਦਿੱਤਾ ਹੋਵੇ ਅੰਜਾਮ। ਮੈਂ ਸੇਬ ਵਾਲੀ ਵੀਡੀਓ ਦਿਖਾ ਦਿੱਤੀ ਜਿਹਦੇ ਵਿੱਚ ਸਾਫ਼ ਤੌਰ ਤੇ ਸਾਨੂੰ ਪੰਜਾਬੀ ਨਜ਼ਰ ਆਉਂਦੇ ਨੇ, ਔਰ ਜਿਹੜੇ ਬੂਟਾਂ ਨੂੰ ਚੋਰੀ ਕਰਨ ਵਾਲਾ ਮਾਮਲਾ ਸੀ ਉਹ ਵੀ, ਤੇ ਇਹ ਇਹ ਵੀ ਕੇਸ ਬਹੁਤ ਹੀ ਹੈਰਾਨ ਕਰਨ ਵਾਲਾ ਹੈ।
ਕੋਈ ਵੀ ਮਜ਼ਹਬ ਜਾਂ ਧਰਮ ਜਾਂ ਲੋਕ ਜਿਹੜੇ ਹੁੰਦੇ ਆ, ਸਮੁਦਾਇ ਆ, ਉਹ ਚ ਨਾ ਤੇ ਸਾਰੇ ਹੈਵਾਨ ਆ, ਨਾ ਸਾਰੇ ਇਨਸਾਨ ਆ।
ਬਿਲਕੁਲ।
ਸਾਡੇ ਆਪਣੇ ਅੰਦਰ ਵੀ ਕਦੀ ਸ਼ੈਤਾਨ ਭਾਰੂ ਹੋ ਜਾਂਦਾ, ਹਰ ਇਨਸਾਨ ਦੇ, ਸਾਧੂ ਦੇ ਅੰਦਰ ਵੀ ਕਦੀ ਕਦੀ ਸ਼ੈਤਾਨ ਭਾਰੂ ਹੋ ਜਾਂਦਾ।
ਹੂੰ
ਇਸ ਕਰਕੇ ਇਹ ਤੇ ਇੱਕ ਬਿਰਤੀ ਹੈ। ਇਸੇ ਹੀ ਸਾਹਨੇਵਾਲ ਦੇ ਨੇੜੇ ਮੈਨੂੰ ਅਜੇ ਵੀ ਯਾਦ ਆ, ਰਾਤ ਨੂੰ ਗੱਡੀ ਦੀ ਟੱਕਰ, ਭਿਆਨਕ ਟੱਕਰ ਹੋ ਗਈ ਸੀ, ਬੜੀ ਬੜੇ ਲੋਕ ਜ਼ਖਮੀ ਹੋ ਗਏ ਸੀ।
ਹੂੰ
ਸਾਰੇ ਇਲਾਕੇ ਨੇ ਡਟ ਕੇ ਉੱਥੇ ਲੋਕਾਂ ਦੀ ਮਦਦ ਕੀਤੀ ਸੀ। ਹੁਣ ਵੀ ਜਿਵੇਂ ਦੱਸ ਰਹੇ ਆ ਰਾਏ ਸਾਹਿਬ ਕਿ ਉਹਨਾਂ ਦੇ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਲੋਕਾਂ ਨੇ ਮਦਦ ਕੀਤੀ, ਇਹ ਕੀਤੀ, ਉਹ ਕੀਤੀ, ਸਾਰਾ ਹੋਇਆ।
ਠੀਕ ਹੈ ਜੀ।
ਇਹ ਗੱਲ ਡੈਫੀਨੇਟਲੀ ਸਾਨੂੰ ਸਾਰਿਆਂ ਨੂੰ ਸਿੱਖਣ ਵਾਲੀ ਗੱਲ ਹੈ। ਦੇਖੋ, ਅਸੀਂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ ਤੇ ਉਹਦੇ 'ਚ ਸਾਡੇ ਸਾਹਮਣੇ ਤੇ ਕੁਰਬਾਨੀ ਦਾ ਇਹਦੇ ਤੋਂ ਵੱਡਾ ਕੋਈ ਨਮੂਨਾ ਹੋ ਨਹੀਂ ਸਕਦਾ। ਇਹ ਉਸੇ ਧਰਤੀ ਦੇ ਜਾਏ ਆ ਨਾ ਸਾਰੇ।
ਜੀ। ਹੂੰ ਹੂੰ ਬਿਲਕੁਲ।
ਇਹ ਇਹੀ ਇਹੀ ਸਿੰਘ ਲੋਕ ਜਦੋਂ ਮੁਗਲ ਇੱਥੋਂ ਦੀਆਂ ਔਰਤਾਂ ਨੂੰ ਲਿਜਾਂਦੇ ਸੀਗੇ ਬੰਨ ਬੰਨ ਕੇ, ਤੇ ਆਪਣੀ ਕੁਰਬਾਨੀ ਦੇ ਕੇ ਤੇ ਉਹਨਾਂ ਨੂੰ ਉੱਥੋਂ ਛਡਵਾ ਕੇ ਔਰਤਾਂ ਨੂੰ ਲਿਆਉਂਦੇ ਸੀ।
ਹੂੰ ਹੂੰ
ਇਸ ਕਰਕੇ ਮੈਂ ਇਸ ਗੱਲ ਨੂੰ ਆਪਣਾ ਕੋਈ ਈਗੋ ਜਾਂ ਹਉਮੈ ਜਾਂ ਅਹਿਮ ਨੂੰ ਹਰਟ ਹੁੰਦਾ ਨਹੀਂ ਦੇਖ ਰਿਹਾ। ਤੁਹਾਡੇ ਸਾਹਮਣੇ ਛੋਟੀਆਂ ਛੋਟੀਆਂ ਗੱਲਾਂ ਤੁਸੀਂ ਹੋਰ ਦੇਖ ਲਓ।
ਹੂੰ
ਪੰਦਰਾਂ ਤੋਲੇ ਸੋਨਾ ਹਯਾਤ ਦੇ ਸਾਹਮਣੇ ਵਿਆਹ ਹੋ ਰਿਹਾ ਸੀ, ਔਰਤ ਉੱਥੇ ਜਿਹੜੀ ਹੈ ਸੀਗੀ, ਤਾਂ ਪੰਦਰਾਂ ਤੋਲੇ ਸੋਨਾ ਉਹ ਪਾ ਕੇ ਗੱਡੀ ਨੇ ਉਹ ਅੰਦਰ ਚੱਲੀ ਆ ਤੇ ਕੋਈ ਪਿੱਛੋਂ ਆਇਆ ਮੋਟਰਸਾਈਕਲ ਤੇ, ਹਾਰ ਪੰਦਰਾਂ ਤੋਲੇ ਵਾਲਾ ਖਿੱਚ ਕੇ ਲੈ ਗਿਆ। ਇਹ ਤੇ ਜਿੰਦੇ ਬੰਦੇ ਦਾ ਹੀ ਲੈ ਗਿਆ। ਉਹ ਵੀ ਤਾਂ ਬੰਦੇ ਉਹ ਪੰਜਾਬੀ ਆ ਕਿ ਕੀ ਆ, ਕਿਸੇ ਨੂੰ ਕੋਈ ਪਤਾ ਨਹੀਂ।
ਹੂੰ
ਰੋਜ਼ ਲੁੱਟਾਂ ਖੋਹਾਂ ਮਾਰ, ਜਾਣੀ ਪੰਜਾਬ ਦੇ ਅੰਦਰ ਇੱਕ ਇਹੋ ਜਿਹੀ ਮਾਨਸਿਕਤਾ ਜਿਹੜੀ ਬਿਬਾਰ ਮਾਨਸਿਕਤਾ ਆ ਉਹ ਪੈਦਾ ਹੋ ਰਹੀ ਆ, ਜਿਹੜੀ ਕਿ ਪਹਿਲਾਂ ਇਸ ਤਰੀਕੇ ਨਾਲ ਓਪਨ ਰੂਪ ਚ ਨਹੀਂ ਸੀ।
ਹੂੰ
ਉਹ ਲੁੱਟਾਂ ਖੋਹਾਂ ਦੇ ਰੂਪ ਜਦੋਂ ਦੇ ਨਸ਼ੇ ਆਏ ਆ ਨਾ, ਉਦੋਂ ਦੀ ਉਹਦੀ ਜਿਹੜੀ ਫ੍ਰੀਕੁਐਂਸੀ ਆ ਉਹ ਵੱਧ ਗਈ ਆ।
ਠੀਕ ਹੈ। ਹੂੰ ਠੀਕ ਹੈ।
ਹੁਣ ਸਵਾਲ ਇਹੋ ਜਿਹਾ ਕਿ ਸਰਕਾਰਾਂ ਨੇ ਹੀ ਹੱਲ ਕਰਨੇ ਆ, ਸਮਾਜ ਨੇ ਵੀ ਕਰਨੇ ਆ, ਮਹਾਂਪੁਰਖਾਂ ਜਿਹੜੇ ਇੱਥੇ ਚੰਗੇ ਲੋਕ ਇੱਥੇ ਬੈਠੇ ਆ ਉਹਨਾਂ ਨੇ ਵੀ ਲੋਕਾਂ ਨੂੰ ਮੋਰਲ ਸਿੱਖਿਆ ਦੇਣੀ ਆ।
ਹੂੰ
ਪਰ ਜਿਹੜੀਆਂ ਜਿਹੜੀਆਂ ਗੱਡੀਆਂ ਚੱਕ ਲਿਆ ਕੇ ਇੱਥੇ bhagwant mann ਨੇ ਇਨੈਗੋਰੇਸ਼ਨ ਕੀਤਾ ਸੀ, ਉਹ ਕਿੱਥੇ ਗਈਆਂ ਜੀ? ਜਿਹੜੀਆਂ ਕਹਿੰਦੇ ਸੀਗੇ ਅਸੀਂ ਹੁਣ ਇੰਨੀਆਂ ਐਕਸੀਡੈਂਟਾਂ ਦੇ ਵਿੱਚ ਇੰਨੇ ਲੋਕਾਂ ਨੂੰ ਬਚਾਇਆ, ਆਹ ਕੀਤਾ, ਅਸੀਂ ਫੱਟ ਦੇਣੀ ਦਸ ਕਿਲੋਮੀਟਰ ਤੱਕ, ਐ ਨੂੰ ਪੰਦਰਾਂ ਕਿਲੋਮੀਟਰ ਐ ਨੂੰ, ਕਿੰਨੀਆਂ ਗੱਲਾਂ ਨਵੀਆਂ ਗੱਡੀਆਂ ਲਈਆਂ ਜਦੋਂ ਕੀਤੀਆਂ ਸੀ, ਉਹ ਕਿੱਥੇ ਗਈਆਂ ਸੀ ਇਸ ਜਦੋਂ ਇਹ ਸਾਰਾ ਕੁਝ ਹੋਇਆ?
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਠੀਕ ਹੈ, ਚਲੋ ਤੁਹਾਡਾ ਇੰਪੋਰਟੈਂਟ ਪੁਆਇੰਟ ਹੈ।
ਹਾਂਜੀ,
ਮੈਂ ਆਮ ਤੌਰ ਤੇ ਹਮੇਸ਼ਾ ਡਿਬੇਟ ਦੇ ਵਿੱਚ ਜ਼ਿਕਰ ਕਰਦਾ ਪ੍ਰੋਫੈਸਰ ਸਾਹਿਬ ਕਿ ਪੰਜੇ ਉਂਗਲਾਂ ਤਾਂ ਬਰਾਬਰ ਨਹੀਂ ਹੁੰਦੀਆਂ। ਗੱਲ ਇਹ ਹੈ ਕਿ ਇੱਕ ਇੱਕ ਇਮੇਜ ਬਣਦੀ ਹੈ ਐਸੇ ਘਟਨਾਵਾਂ ਦੇ ਨਾਲ ਪੰਜਾਬ ਦੀ, ਸਾਡੀ ਸਾਰਿਆਂ ਦੀ, ਜੇ ਪੰਜਾਬ ਨੂੰ ਲੈ ਕੇ ਇੱਕ ਇੱਕ ਇਮੇਜ ਬਣੀ ਦੁਨੀਆ ਭਰ ਦੇ ਵਿੱਚ ਕਿ ਪੰਜਾਬ ਦੇ ਵਿੱਚ ਜਾਓ ਕੋਈ ਭੁੱਖੇ ਢਿੱਡ ਨਹੀਂ ਸੋ ਸਕਦਾ, ਤਾਂ ਉਹਦੀ ਵੀ ਵਜ੍ਹਾ ਇਹ ਨਹੀਂ ਹੈ ਕਿ ਸਾਰੇ ਪੰਜਾਬੀਆਂ ਨੇ ਹੀ ਰੋਟੀਆਂ ਖਵਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਮੈਜੋਰਟੀ ਅਜਿਹੀ।